ਹੋ ਗਏ ਜਵਾਕਾਂ ਨੂੰ ਗਿਆ ਨੂੰ, ਮੁੜ ਕੇ ਨਾ ਜਵਾਕ ਆਏ ਨਾ ਫੋਨ ਫਾਨ ਲਾਇਆ। ਆਖਿਆ ਸੀ ਵੀ ਦੋ ਦਿਨ ਲਾ ਆਇਓ ਭਾਈ, ਤੁਸੀਂ ਘਰੇ ਮੁੜ ਆਇਓ। ਹੈਂ, ਗੱਲ ਹੀ ਨਹੀਂ ਸੁਣਦੇ ਹੈਗੇ। ਲੈ ਪੰਦਰਾਂ ਦਿਨ ਹੋ ਗਏ ਉਹਨਾਂ ਨੂੰ ਗਿਆ ਨੂੰ, ਨਾ ਤਾਂ ਮੁੜ ਕੇ ਫੋਨ ਲਾਇਆ ਨਾ ਆਏ। ਆਖਿਆ ਸੀ ਭਾਈ ਚਾਰ ਦਿਨ ਲਾ ਆਇਓ, ਤੁਸੀਂ ਮੁੜ ਆਇਓ। ਦਾਦੀ ਭੂਆ ਕੋਲੇ ਜਾਣਾ ਹੈ, ਦਾਦੀ ਭੂਆ ਖਬਰ ਕੀ ਉਹਨਾਂ ਨੂੰ ਉਹ ਕਰਦੀ ਹੈਗੀ। ਜਵਾਕਾਂ ਨੂੰ ਵੀ, ਜਵਾਕ ਵੀ ਨਹੀਂ ਗੌਰ ਕਰਦੇ ਵੀ ਜਵਾਕ ਤਾਂ ਗੌਰ ਕਰ ਲੈਣ ਵੀ ਫੋਨ ਫਾਨ ਲਾ ਕੇ ਕਹਿ ਦੇਣ ਵੀ ਦਾਦੀ ਅਸੀਂ ਕਿਵੇਂ ਆ ਕਿਵੇਂ ਨਾ। ਤੇ ਉਹਨੂੰ ਕੀ ਲੋੜ, ਉਹ ਤਾਂ ਜਮਾਂ ਨਹੀਂ ਫੋਨ ਫਾਨ ਲਾਉਂਦੀ, ਨਾ ਛੱਡ ਕੇ ਜਾਵੇ। ਐ ਨਹੀਂ ਪਤਾ ਲੱਗਦਾ ਉਹਨੂੰ ਵੀ ਮੈਂ ਛੱਡਿਆ ਆਵਾਂ ਜਵਾਕਾਂ ਨੂੰ। ਪੰਦਰਾਂ ਦਿਨ ਹੋ ਗਏ ਹੁਣ, ਹੈਂ, ਜਮੇ ਨਹੀਂ ਔੜਕਾ, ਜਮੇ ਨਹੀਂ ਔੜਕਾ ਇਹਨਾਂ ਨੂੰ ਤਾਂ, ਲਹੂ ਪੀ ਲਿਆ ਇਹਨਾਂ ਨੇ ਤਾਂ। ਆਖਿਆ ਭਾਈ ਤੁਸੀਂ ਨਾ ਜਾਓ ਨਾ ਜਾਓ, ਮੈਂ ਤਾਂ ਪਹਿਲਾਂ ਭੇਜ ਕੇ ਹੀ ਨਹੀਂ ਰਾਜੀ ਸੀ। ਮੱਲੋ ਮੱਲੀ ਬਾਗੇ ਮੇਰੇ ਤਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਕਿਹੜੇ ਵੇਲੇ ਫੋਨ ਲਾਤਾ, ਕਿਹੜੇ ਵੇਲੇ ਮਿੰਟ ਚ ਆ ਕੇ ਲੈ ਗਈ। ਲੀੜੇ ਮੈਂ ਦਵਾ ਦੂੰਗੀ, ਲੀੜੇ ਕੱਪੜਾ ਲੀੜਾ ਵੀ ਨਹੀਂ ਕੋਈ ਚੱਕਣ ਦਿੱਤਾ ਜਵਾਕਾਂ ਨੂੰ ਵੀ ਕੱਪੜਾ ਲੀੜਾ ਚੱਕਣ ਦੇ ਦੇ। ਹੂੰ। ਹੁਣ ਆਏ ਉਹੀ ਗੱਲ, ਆਏ ਨਹੀਂ ਪਤਾ ਛੱਡ ਕੇ ਜਾਣਗੇ ਕਿ ਜਾ ਕੇ ਲਿਆਉਣੇ ਪੈਣਗੇ। ਮੈਨੂੰ ਤਾਂ ਐਂ ਲੱਗਦਾ ਵੀ ਜਾ ਕੇ ਲਿਆਉਣੇ ਪੈਣਗੇ। ਚੱਲ ਮੈਂ ਦੇਖਦੀ ਹਾਂ ਜਾ ਕੇ, ਮੈਂ ਚੋਰੀਆਂ ਜਾ ਕੇ ਦੇਖੂੰਗੀ ਵੀ ਕਿੰਨਾ ਕੁ ਜਵਾਕਾਂ ਨੂੰ ਰ- ਰੱਖਦੀ ਹੈ, ਠੀਕ ਠਾਕ ਸਹੀ ਰੱਖਦੀ ਹੈ ਕਿ ਨਾ, ਕਿਵੇਂ ਕੋਈ ਖਾਣਾ ਦਾਣਾ ਕੋਈ ਦਿੰਦੀ ਹੈ, ਕਿਵੇਂ ਕੀ ਕੁਛ ਦਵਾਇਆ, ਉਹ ਲੀੜਾ ਕੱਪੜਾ ਕੀ ਦਵਾਇਆ ਹੈਗਾ। ਚੋਰੀਆਂ ਜਾ ਕੇ ਦੇਖਣਾ ਪਊ ਮੈਨੂੰ, ਨਾਲੇ ਲਿਆਉਂਗੀ ਫਿਰ ਦੇਉ ਨਾ ਮੈਂ ਪਤਾ ਵੀ ਬੜਾਈਆਂ ਤਾਂ ਤੂੰ ਵੱਡੀਆਂ ਵੱਡੀਆਂ ਮਾਰਦੀ ਐ, ਹੁਣ ਤੂੰ ਕੀ ਦਵਾਤਾ ਜਵਾਕਾਂ ਨੂੰ। ਜਵਾਕ ਵੀ ਭੱਜ ਕੇ ਦਾਦੀ ਭੂਆ ਕੋਲੇ, ਦਾਦੀ ਭੂਆ ਕੋਲੇ, ਦਾਦੀ ਭੂਆ ਕੋਲੇ, ਖਨੀ ਕੀ ਹੈਗਾ। ਹੈਂ। ਚੱਲ ਮੈਨੂੰ ਦੇਖਣਾ ਪਊਗਾ, ਦੇਖਦੀ ਹਾਂ ਜਾ ਕੇ ਮੈਂ ਭਲਾ ਕੀ ਬਣਦਾ। ਜਾਣਾ ਹੀ ਪਊ ਮੈਨੂੰ, ਕਈ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ, ਜਵਾਕਾਂ ਨੇ ਵੀ ਨੀ ਗੌਰ ਕਰੀ ਵੀ ਜਵਾਕ ਤਾਂ ਪੁੱਛ ਲੈਣ ਵੀ ਕਿਵੇਂ ਹੈ ਕਿਵੇਂ ਨਾ, ਦੱਸ ਦੇਣ ਵੀ ਆਏ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਸਾਨੂੰ ਲੜੂਗੀ। ਚੱਲ ਮੈਂ ਹੀ ਜਾਂਦੀ ਆ, ਇੱਕ ਬੱਸ ਜਾਊਂ ਦੂਜੀ ਆ ਜਾਊ। ਮੈਂ ਕਿਹੜਾ ਉੱਥੇ ਖੜਨਾ, ਆਪ ਕਿਹੜਾ ਉਹ ਖੜੀ ਸੀਗੀ। ਜਾ ਕੇ ਦੇਖਦੀ ਆ ਕੀ ਬਣਦਾ ਹੈਗਾ, ਨਾਲੇ ਪਤਾ ਲੱਗ ਜੂ ਵੀ ਕਿਵੇਂ ਰੱਖਦੀ ਆ ਜਵਾਕਾਂ ਨੂੰ ਕਿਵੇਂ ਨਾ। ਦੇਖਦੀ ਆ, ਨਾਲੇ ਪਤਾ ਲੱਗ ਜੂ। ਇੱਕ ਬੱਸ ਜਾਊਂ ਦੂਜੀ ਆ ਜਾਊ, ਮੈਂ ਕਿਹੜਾ ਉੱਥੇ ਖੜਨਾ, ਆਪ ਕਿਹੜਾ ਖੜੀ ਸੀਗੀ।
ਹਾਏ ਮੰਮੀ।
ਹੂੰ। ਲੈ ਆਹ ਜਵਾਕਾਂ ਜਿਹਾਂ ਨੇ ਨਾ ਧੁੱਪੇ ਲਾਤਾ ਸਾਈਕਲ ਧੁੱਪੇ, ਉਹੀ ਗੱਲ ਵੀ ਪੈਂਚਰ ਹੋ ਗਿਆ ਮੈਨੂੰ ਲੱਗਦਾ। ਚੱਲ ਆ ਕੇ ਦੇਖੂੰਗੀ ਮੈਂ, ਜਵਾਕਾਂ ਨੂੰ ਲਿਆਵਾਂ ਪਹਿਲਾਂ। ਇੱਕ ਬੱਸ ਜਾਊਂ ਦੂਜੀ ਆ ਜਾਊਂ।
ਰਸਮਲਾਈ ਅੱਛੀ ਖਾਣੇ
ਆ ਬੈਠੇ ਨੇ ਮੌਜ ਨਾਲ।
ਮੰਮੀ, ਤੂੰ ਕਿਉਂ ਆਈ ਆ ਸਾਨੂੰ ਲੈਣ?
ਨਾ ਤੁਹਾਨੂੰ ਮੈਂ ਚਾਰ ਦਿਨਾਂ ਦਾ ਕਿਹਾ ਸੀਗਾ ਤੇ ਤੁਹਾਨੂੰ ਪੰਦਰਾਂ ਦਿਨ ਹੋ ਗਏ, ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਨਾ ਤੁਸੀਂ ਫੋਨ ਲਾ ਕੇ ਦੱਸਿਆ ਵੀ ਅਸੀਂ ਇੰਨੇ ਦਿਨ ਲਾਵਾਂਗੇ, ਇੰਨੇ ਦਿਨ ਨਾ ਲਾਵਾਂਗੇ, ਮੈਂ ਉਡੀਕੀ ਜਾਂਦੀ ਆ। ਹੈਂ, ਦਾਦੀ ਭੂਆ ਦਾਦੀ ਭੂਆ ਦਾਦੀ ਭੂਆ ਲਾ ਰੱਖੇ, ਹੁਣ ਦਾਦੀ ਭੂਆ ਨੇ ਉਹ ਨਹੀਂ ਕੀਤਾ ਤੁਹਾਨੂੰ।
ਅਸੀਂ ਤਾਂ ਬੱਚੇ, ਅਸੀਂ ਤਾਂ ਦਾਦੀ ਭੂਆ ਕੋਲੇ ਜਾਂਦੇ ਆ। ਦਾਦੀ ਭੂਆ ਸਾਡੀ ਮੰਮੀ ਦਾ।
ਲੈ ਅੱਜ ਕਿੱਧਰੋਂ ਦਿਨ ਚੜਿਆ ਹੈਗਾ?
ਦਿਨ ਤਾਂ ਉਧਰੋਂ ਹੀ ਚੜਿਆ ਜਿੱਧਰੋਂ ਰੋਜ਼ ਚੜਦਾ ਹੁੰਦਾ।
ਬਹਿ ਜਾ, ਬੈਠੋ।
ਬਸ ਬੈਠੇ ਤੇ ਮੈਂ ਇਹਨਾਂ ਨੂੰ ਚਾਰ ਦਿਨਾਂ ਦਾ ਕਿਹਾ ਸੀ, ਪੰਦਰਾਂ ਦਿਨ ਹੋ ਗਏ, ਨਾ ਤੁਸੀਂ ਉਹੀ ਗੱਲ ਕੋਈ ਫੋਨ ਕਰਕੇ ਦੱਸਿਆ, ਨਾ ਤੂੰ ਛੱਡ ਕੇ ਆਈ। ਲੈ ਤਾਂ ਤੂੰ ਮਿੰਟ ਚ ਆਈ ਸੀਗੀ।
ਕੋਈ ਨਾ, ਫਿਰ ਮਹੀਨੇ ਦੀਆਂ ਛੁੱਟੀਆਂ ਨੇ, ਛੱਡ ਆਵਾਂਗੇ ਫਿਰ ਕਿ ਜਵਾਕ ਜੇ ਪੰਦਰਾਂ ਦਿਨ ਲਾ ਗਏ ਤਾਂ।
ਮਹੀਨੇ ਦੀਆਂ ਛੁੱਟੀਆਂ ਨੇ, ਫਿਰ ਹੁਣ ਮਹੀਨਾ ਇੱਥੇ ਤਾਂ ਨਹੀਂ ਗੁਜ਼ਾਰਨਾ ਘਰੇ। ਉਹੀ ਗੱਲ, ਮੇਰਾ ਵੀ ਨੀ ਕੱਲੀ ਦਾ ਜੀ ਲੱਗਦਾ ਹੈਗਾ।
ਕੋਈ ਨਾ, ਵਗ ਜਾਣਗੇ। ਜਾਣਾ ਜਵਾਕਾਂ ਤੁਸੀਂ ਕਿ ਹੋਰ ਰਹਿਣਾ?
ਚਲੋ
ਨਾ, ਨਹੀਂ ਜਾਣਾ।
ਚਲੋ, ਤੁਰੋ ਤੁਰੋ ਤੁਸੀਂ ਬਸ।
ਕੋਈ ਨਹੀਂ, ਬਹਿ ਜਾ, ਚਾਹ ਪਾਣੀ ਪੀ ਤੇ ਫਿਰ ਲੈ ਜੀ। ਕੋਈ ਨਾ, ਅਸੀਂ ਕਿਹੜਾ ਰੱਖਦੇ ਆ।
ਨਾ ਬਸ ਚਾਹ ਪਾਣੀ ਨੂੰ ਕੀ ਹੈਗਾ, ਚਾਹ ਪਾਣੀ ਪੀਤਾ ਹੀ ਹੈ। ਚਲੋ ਤੁਸੀਂ,
ਨਹੀਂ, ਅਸੀਂ ਨਹੀਂ ਜਾਣਾ।
ਕੋਈ ਨਾ ਜਵਾਕੋ, ਤੁਹਾਨੂੰ ਫੇਰ ਲਿਆਉਂਗੀ ਮੈਂ, ਤੁਸੀਂ ਜਾਓ ਫੇਰ, ਤੁਹਾਡੇ ਡੈਡੀ ਨਾਲ ਗੱਲ ਕਰਕੇ ਫੇਰ ਲਿਆਉਂਗੀ।
ਚਲੋ ਤੁਸੀਂ। ਤੁਹਾਨੂੰ ਮੈਂ ਚਾਰ ਦਿਨਾਂ ਦਾ ਕਿਹਾ ਸੀ, ਤੁਹਾਨੂੰ ਪੰਦਰਾਂ ਦਿਨ ਹੋ ਗਏ ਬੈਠਿਆਂ ਨੂੰ। ਤੁਹਾਨੂੰ ਮਾੜੀ ਮੋਟੀ ਸੰਗ ਨਹੀਂ ਆਉਂਦੀ? ਇਹਨੂੰ ਨਹੀਂ ਸੰਗ ਆਈ ਹੈਗੀ, ਬਿਠਾਈ ਬੈਠੀ ਹੈ ਮੌਜ ਨਾਲ ਇੱਥੇ।
ਇਹ ਚ ਸੰਗ ਵਾਲੀ ਕੀ ਗੱਲ ਆ, ਜਵਾਕ ਆਉਂਦੀ ਹੁੰਦੇ ਆ।
ਹੈ ਆਉਂਦੇ ਹੁੰਦੇ ਜਵਾਕ, ਇੰਨੇ ਇੰਨੇ ਦਿਨ ਨਹੀਂ ਲਾਉਂਦੇ ਹੁੰਦੇ ਜਵਾਕ। ਚਲੋ ਤੁਰੋ, ਮੌਜ ਨਾਲ ਬਹਿ ਗਏ ਇੱਥੇ ਕੇ ਜਾਣਗੇ। ਅੱਜ ਆਏ, ਸਵੇਰੇ ਆਏ, ਪੰਦਰਾਂ ਦਿਨ ਹੋ ਗਏ ਬੈਠਿਆਂ ਨੂੰ।
ਤੁਹਾਡੇ ਲੀੜੇ ਤਾਂ ਲੈ ਜਾਓ, ਜਿਹੜੇ ਨਵੇਂ ਲਏ ਸੀ, ਲੀੜੇ ਲੈ ਕੇ ਜਾਓ।
ਬਸ ਲੀੜਿਆਂ ਨੂੰ ਦੱਸ ਕੀ ਹੈਗਾ, ਰਹਿਣ ਦੇ ਲੀੜਿਆਂ ਨੂੰ।
ਨਹੀਂ, ਅਸੀਂ ਲੈ ਕੇ ਜਾਵਾਂਗੇ।
ਬਾਪੂ ਤੁਹਾਡੇ ਲੀੜੇ ਇੱਥੇ ਦੋ ਸੂਟ ਤੇ ਇਹ ਦੋ ਟੋਪੀਆਂ ਦੇ। ਚੰਗਾ।
ਦਾਦੀ ਭੂਆ, ਅਸੀਂ ਜਾਣਾ ਨੀ ਗਾ।
ਕੋਈ ਨਾ ਪੁੱਤ, ਫੇਰ ਲਿਆਉਂਗੀ। ਫਿਰ ਦਾਦੀ ਦੇ ਲੈਣ ਵਾਸਤੇ ਆਏ ਸੀਗੇ ਵੀ ਮੈਂ ਲੈਣ ਆਈ ਸੀਗੀ ਤੇ ਲੈ
ਨਾ ਹਜੇ ਤੁਹਾਡਾ ਪੰਦਰਾਂ ਦਿਨਾਂ ਚ ਹੇਜ ਪੂਰਾ ਹੀ ਨਹੀਂ ਹੋਇਆ। ਚਲੋ ਤੁਰੋ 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 ਤੁਰੋ, ਹਜੇ ਇਹਨਾਂ ਦਾ ਹੇਜ ਹੀ ਨਹੀਂ ਘਟਿਆ।
ਵੀ ਅਸੀਂ।
ਸੰਗ ਹੀ ਨਹੀਂ ਆਉਂਦੀ। ਬੁੱਫੜ ਦੇਖ ਲੈ ਘਰੇ ਪਹਿਲਾਂ ਤਾਂ। ਐਂ ਤਾਂ ਨਹੀਂ ਹੈਗਾ ਵੀ ਮੈਂ ਅਸੀਂ ਘਰੇ ਆ ਜਾਈਏ, ਹੁਣ ਪੰਦਰਾਂ ਦਿਨ ਹੋ ਗਏ ਗਿਆਨ ਸੰਗ ਹੀ ਨਹੀਂ ਮੰਨਦੇ ਹਜੇ ਵੀ ਨੀ ਇਹਨਾਂ ਦਾ ਜੀ ਭਰਿਆ। ਨਾ ਮੇਰੀ ਗੱਲ ਸੁਣ, ਤੁਹਾਨੂੰ ਚਾਰ ਦਿਨਾਂ ਦਾ ਕਿਹਾ ਸੀ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਿਹਾ ਸੀ ਵੀ ਜਾਣਾ ਨਹੀਂ। ਚੱਲ ਤੁਸੀਂ ਮੇਰੇ ਉੱਤੋਂ ਦੀ ਹੋ ਕੇ ਫੋਨ ਕਰਤਾ, ਤੁਸੀਂ ਵਗ ਗਏ। ਤੁਹਾਨੂੰ ਮੈਂ ਕਿਹਾ ਸੀ ਵੀ ਚਾਰ ਦਿਨਾਂ ਤੋਂ ਵੱਧ ਲਾਉਣੇ ਨਹੀਂ ਹੈਗੇ, ਤੇ ਤੁਹਾਨੂੰ ਕਾਹ ਦਿਨ ਹੋ ਗਏ? ਪੰਦਰਾਂ ਦਿਨ ਹੋ ਗਏ ਅੱਜ। ਡੀਕ ਡੀਕ ਕੇ ਮੈਂ ਗਈ ਆ। ਉਹਨੂੰ ਕੀ ਲੋੜ ਹੈ ਛੱਡ ਕੇ ਜਾਣ ਦੀ? ਉਹ ਮੌਜ ਨਾਲ ਆ ਕੇ ਉਹੀ ਗੱਲ ਲੈ ਤਾਂ ਗਈ, ਤੇ ਹੁਣ ਛੱਡਣ ਵਾਰੀ ਤਾਂ ਮੈਂ ਦੱਸਦੀ, ਮੈਨੂੰ ਡੰਡਾ ਲਿਆਉਂਦੇ ਚੱਕ ਕੇ। ਐਂ ਕਾਹਨੂੰ ਤੁਸੀਂ ਲੋਟ ਆਉਂਦੇ ਹੋ? ਚਲੋ ਤੁਸੀਂ ਅੰਦਰ ਚਲੋ, ਚਲੋ ਤੁਹਾਨੂੰ ਮੈਂ ਦੱਸਦੀ ਆ। ਨਾ ਤੁਸੀਂ ਆਪ ਮਾਰੇ ਹੋ ਕੇ ਫੋਨ ਕਰਤਾ, ਮੌਜ ਨਾਲ ਨਿਕਲ ਗਏ ਤੁਸੀਂ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਨਾ ਨਾ ਹੁਣ ਦੱਸੋ, ਜਾਓਗੇ ਹੁਣ? ਹੈ ਮੈਂ ਕੀ ਕਹਿੰਦੀ ਤੁਹਾਨੂੰ? ਨਾ ਤੁਹਾਨੂੰ ਮੈਂ ਕੀ ਕਹਿੰਦੀ ਆ, ਜਾਓਗੇ ਹੁਣ? ਹੈ ਨਾ ਨਾ ਤੁਹਾਨੂੰ ਕੀ ਕਿਹਾ ਸੀ ਵੀ ਭਾਈ ਚਾਰ ਦਿਨਾਂ ਤੋਂ ਵੱਧ ਬਾਲੇ ਚਾਂਬਲੇ ਇਹਨਾਂ ਦਾ ਡੰਡੇ ਹੀ ਕੁਛ ਹੈ। ਇਹ ਆਂਦੇ ਨਾ।
ਵੀਰੇ ਚੁੱਪ ਕਰ ਜਾ, ਕੋਈ ਨਾ, ਆਪਾਂ ਡੈਡੀ ਨੂੰ ਦੱਸਾਂਗੇ, ਖੜਾ ਹੋ ਜਾ। ਕੋਈ ਨਹੀਂ ਵੀਰੇ, ਕੋਈ ਨਹੀਂ। ਜੇ ਆਪਣੀ ਹੁਣ ਮੰਮੀ ਹੁੰਦੀ, ਆਪਾਂ ਨੂੰ ਮਾਂ ਕੁੱਟ ਖਾਣ ਨਾ ਦਿੰਦੀ। ਜੇ ਅੱਜ ਆਪਣੀ ਮੰਮੀ ਹੁੰਦੀ ਨਾ, ਆ ਦਾਦੀ ਆਪਾਂ ਨੂੰ ਕੁੱਟ ਨਹੀਂ ਸਕਦੀ ਸੀਗੀ। ਹੁਣ ਜੇ ਆਪਾਂ ਡੈਡੀ ਨੂੰ ਵੀ ਦੱਸਾਂਗੇ ਤਾਂ ਡੈਡੀ ਨੇ ਕਿਹੜਾ ਆਪਣਾ ਯਕੀਨ ਮੰਨਣਾਗਾ। ਡੈਡੀ ਤਾਂ ਬਾਹਰ ਰਹਿੰਦਾ ਗਾ, ਕਿੰਨੇ ਕਿੰਨੇ ਦਿਨਾਂ ਬਾਅਦ ਆਉਂਦਾ ਗਾ। ਦਾਦਾ ਵਿਚਾਰਾ ਕੰਮ ਤੇ ਵਗ ਜਾਂਦਾ, ਕੁੱਟਣ ਨੂੰ ਰਹਿੰਦੀ ਹੈ ਵੱਡੀ। ਅੱਜ ਆਪਣੀ ਮੰਮੀ ਹੁੰਦੀ ਨਾ, ਦਾਦੀ ਆਪਾਂ ਨੂੰ ਕੁੱਟ ਨਹੀਂ ਸਕਦੀ ਸੀਗੀ। ਮੈਂ ਤਾਂ ਕਹਿੰਦੀ ਹਾਂ ਰੱਬ ਕਰਕੇ ਕੋਈ ਕਿਸੇ ਦੀ ਮਾਂ ਨਾ ਖੋਵੇ ਰੱਬ ਦਾਦੀ ਦੇ।
ਮੈਂ ਦੇਖਦੀ ਆ ਕੀ ਕਰਦੇ ਨੇ, ਮੈਂ ਸੁਧਾਰਦੀ ਆ ਇਹਨਾਂ ਨੂੰ। ਐ ਕਾਹਨੂੰ ਲੋਟ ਆਉਂਦੇ ਨੇ? ਹੁਣ ਇੱਥੇ ਬਹਿ ਗਏ। ਜਾ ਭਾਂਡੇ ਧੋ, ਭਾਂਡੇ ਧੋਣ ਵਾਲੇ ਪਏ ਨੇ, ਖੜੀ ਹੋ ਜਾ, ਮੈਂ ਤੂੰ ਸਬਜ਼ੀ ਲੈ ਜਾ ਕੇ ਚੱਲ।
ਕਿਹਦੇ ਨਾਲ?
ਮੈਂ ਸੁਧਾਰੂ ਤੁਹਾਨੂੰ, ਐ ਨਹੀਂ ਤੁਸੀਂ ਲੋਟ ਆਉਂਦੇ, ਲਿਆਈ ਨਾ। ਜਮੇ ਨਹੀਂ ਲੋਟ ਆਉਂਦੇ, ਜਮੇ ਨਹੀਂ ਲੋਟ ਆਉਂਦੇ।
ਪਤਾ ਨਹੀਂ ਕਿਹੋ ਜਿਹੀ ਦਾਦੀ ਹੈ। ਮੈਂ ਤਾਂ ਕਹਿੰਦੀ ਹਾਂ ਰੱਬ ਕਰਕੇ ਇਹੋ ਜਿਹੀ ਦਾਦੀ ਕਿਸੇ ਦੇ ਹੋਵੇ ਨਾ। ਜੇ ਅੱਜ ਮੇਰੀ ਮਾਂ ਹੁੰਦੀ, ਅੱਜ ਮੈਨੂੰ ਭਾਂਡੇ ਨਾ ਧੋਣੇ ਪੈਂਦੇ। ਰੱਬ ਕਿਸੇ ਦੀ ਮਾਂ ਨਾ ਖੋਵੇ। ਰੱਬ ਨੂੰ ਸਾਡੇ ਤੇ ਤਰਸ ਨਹੀਂ ਆਇਆਗਾ, ਜਿਹੜਾ ਮੇਰਾ ਮੇਰਾ ਭਰਾ ਵੀ ਛੋਟਾ ਗਾ, ਮੇਰੀ ਮਾਂ ਨੂੰ ਲੈ ਗਿਆ। ਭੂਆ ਤਾਂ ਮਾਂ ਵਰਗੀ ਸੀਗੀ, ਕਿੱਥੇ ਤਾਂ ਇਹਨੇ ਮੋਹ ਕਰਨਾ ਸੀ, ਕਿੱਥੇ ਭੂਆ ਦਾਦੀ ਕਰਦੀ ਆ। ਜਿਹੜਾ ਮੋਹ ਕਰਦਾ ਉਹਦੇ ਕੋਲੇ ਜਾਣ ਨਹੀਂ ਦਿੰਦੀ ਹੈਗੀ। ਰੱਬ ਨੂੰ ਸਾਡੇ ਤੇ ਤਰਸ ਨਹੀਂ ਆਇਆ। ਮੈਂ ਤੇ ਮੇਰਾ ਭਰਾ ਛੋਟੇ ਛੋਟੇ ਤਾਂ ਹੈਗੇ ਆਂਗੇ। ਮੈਂ ਤਾਂ ਫਿਰ ਵੀ ਸਾਰ ਲੂੰਗੀ, ਉਹ ਛੋਟਾ ਗਾ, ਉਹ ਰੋਂਦਾ ਗਾ, ਮੈਂ ਕਿਵੇਂ ਸੰਭਾਲਾਂ ਉਹਨੂੰ? ਰੱਬ ਕਰਕੇ ਰੱਬ ਕਿਸੇ ਦੀ ਮਾਂ ਨਾ ਖੋਵੇ।
ਕਿੰਨੇ ਵਾਰ ਹੋ ਗਿਆ ਸਾਈਕਲ ਤੇ?
ਹੋ ਗਿਆ ਕੰਮ ਹੈ। ਭਾਂਡੇ ਤਾਂ ਧੋਤੇ, ਦੱਸਦਾ ਹੁਣ ਦਾਦੀ ਨੂੰ, ਫਿਰ ਮੇਰੇ ਤੇ ਬੁੜਕੂਗੀ। ਦਾਦੀ ਧੋ ਦੇ ਭਾਂਡੇ।
ਚੰਗਾ, ਭਾਂਡੇ ਧੋਤੇ ਤਾਂ ਐ ਕਰੀ, ਮੁ- ਗੁਰਮਨ ਸਬਜ਼ੀ ਲੈ ਕੇ ਆਉਣ ਵਾਲਾ ਹੈ ਤੇ ਸਬਜ਼ੀ ਚੀਰ ਲਈ। ਮੈਂ ਤੇਰੀ ਤਾਈ ਕੇ ਜਾਇਆ ਵਾ, ਮਾੜਾ ਜਿਹਾ ਕੰਮ ਹੈ।
ਹੂੰ।
ਪਾਣੀ
ਲੈ ਸਬਜ਼ੀ ਲਿਆਇਆ ਮੁੰਡਾ, ਚੀਰ ਲੈ ਹੁਣ, ਮੈਂ ਜਾਇਆ ਵਾ ਮਾੜਾ ਜਿਹਾ। ਤੇ ਜਿਹੜੇ ਦਸ ਰੁਪਏ ਬਚੇ ਸੀ ਉਹ ਕਿੱਥੇ ਆ?
ਉਹ ਮੈਂ ਚੀਜ਼ ਖਾਇਆ ਵਧੀਆ।
ਚੀਜ਼ ਖਾ, ਸਾਰਾ ਦਿਨ ਚੀਜ਼ਾਂ ਦੀ ਅੱਗ ਲੱਗੀ ਰਹਿੰਦੀ ਹੈ ਤੁਹਾਡੇ ਤਾਂ। ਸਬਜ਼ੀ ਚੀਰ ਲੈ ਨਾ, ਸਬਜ਼ੀ ਚੀਰ ਲੈ, ਰਲ ਮਿਲ ਕੇ ਕਰ ਲਓ ਭੈਣ ਭਰਾ। ਮੈਂ ਆ ਗਈ ਦੋ ਮਿੰਟਾਂ 'ਚ।
ਚੱਲ ਮੈਂ ਗੰਢੇ ਗੁੰਡੇ ਚੀਰ ਲੈਣੀ ਆ, ਤੂੰ ਜਾ ਕੇ ਬੱਕਰੀਆਂ ਨੂੰ ਨੀਰਾ ਪਾਇਆ। ਮੈਂ ਕੀ ਹੋਇਆ? ਕੁਛ ਨਹੀਂ, ਆਹ ਹੱਥ ਕੱਟਿਆ ਗਿਆ ਥੋੜੀ ਜਿਹੀ ਉਂਗਲੀ। ਜੇ ਜੀ ਮੇਰੇ ਵੱਜੀ ਫੇਰ ਤੇਰੇ ਵੱਜੂਗੀ। ਕੋਈ ਨੀ, ਮੈਂ ਆਪੇ ਚੀਰ ਲੂੰਗੀ। ਕੋਈ ਨਾ, ਮੇਰੇ ਵੱਜੀ ਕੋਈ ਨੀ।
ਜੀ ਮੈਂ ਚੀਰ ਦਿੰਦਾ ਆਹ।
ਨਹੀਂ ਨਹੀਂ, ਜੇ ਅੱਜ ਮੰਮੀ ਹੁੰਦੀ ਤਾਂ ਉਹ ਆਪ ਹੀ ਚੀਰ ਲੈਂਦੇ, ਆਪਾਂ ਨੂੰ ਇੰਨੀ ਨੌਬਤ ਹੀ ਨਹੀਂ ਆਉਣੀ ਸੀ। ਦਾਦੀ ਆਪ ਤਾਂ ਬਾਹਰ ਗੇੜੇ ਕੱਢਦੀ ਫਿਰਦੀ ਆ, ਆਪਾਂ ਨੂੰ ਕਦੇ ਕੁਛ ਕਰ ਲਾ, ਕਦੇ ਕੁਛ ਕਰ ਲਾ।
ਪੁਰਾਣੇ ਨਾਲ ਭੂਆ ਭਾਵੇਂ।
ਪਤਾ ਹੀ ਨਹੀਂ, ਕੋਈ ਇੱਕ ਦਿਨ ਤਾਂ ਆਊਗਾ ਹੀ ਇਹੋ ਜਿਹਾ ਜਿਹਦੇ ਤੇ ਇਹ ਸਾਰੇ ਦੁੱਖ ਆਪਣੇ ਮਿਟ ਜਾਣਗੇ। ਇੱਕ ਦਿਨ ਤਾਂ ਆਊਗਾ। ਚੱਲ ਘੱਟ ਕਰੀਏ ਤੇ ਕੰਮ ਵੱਧ, ਤੇ ਆ ਕੇ ਦਾਦੀ ਨੂੰ ਬੋਲਣਾ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਹ ਵੀਡੀਓ 'ਚ ਇਹੀ ਸਮਝਾਉਣਾ ਚਾਹੁੰਦੇ ਆ ਵੀ ਜਿਹੜੇ ਬੱਚਿਆਂ ਦੇ ਸਿਰ ਤੇ ਮਾਂ ਨਹੀਂ ਹੁੰਦੀ, ਦਾਦੀ ਦਾਦਾ ਮਾਂ ਦਾ ਪਿਆਰ ਹੀ ਦੇਣ, ਉਹ ਆਪਦੇ ਪੁੱਤ ਦੀ ਅੰਸ਼ ਹੁੰਦੀ ਹੈ। ਅਸੀਂ ਇਹ ਵੀਡੀਓ 'ਚ ਇਹੀ ਸਮਝਾਉਣਾ ਚਾਹੁੰਦੇ ਆ ਵੀ ਬੱਚਿਆਂ ਨਾਲ ਵਿਤਕਰਾ ਨਾ ਕਰੋ, ਬੱਚਿਆਂ ਨੂੰ ਪਿਆਰ ਦਿਓ ਵੱਧ ਤੋਂ ਵੱਧ। ਬੱਚੇ ਪੁੱਤ ਦੀ ਅੰਸ਼ ਆਪਦੀ ਹੁੰਦੀ ਹੈ। ਅਸੀਂ ਇਹ ਵੀਡੀਓ 'ਚ ਇਹੀ ਸਮਝਾਉਣਾ ਚਾਹੁੰਦੇ ਆ ਵੀ ਇਹ ਪੁੱਤ ਦੀ ਅੰਸ਼ ਹੁੰਦੀ ਹੈ, ਵੱਧ ਤੋਂ ਵੱਧ ਪਿਆਰ ਦਿਓ। ਧੰਨਵਾਦ।
ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ। ਧੰਨਵਾਦ।